ਗੁਰਾਇਆ ਨਜ਼ਦੀਕ ਪਿੰਡ ਬੀੜ ਬੰਸੀਆਂ ਵਿਖੇ ਸਰੇਨਾ ਮੱਲਣ ਦਾ ਪਿੰਡ ਪਹੁੰਚਣ ਤੇ ਸਨਮਾਨ ਸਮਾਰੋਹ ਸਰੂਪ ਕੁਮਾਰ ਬਲਾਕ ਸੰਮਤੀ ਦੇ ਗ੍ਰਹਿ ਵਿਖੇ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਦੀਪਕ ਬਾਲੀ, ਸਲਾਹਕਾਰ ਦਿੱਲੀ ਸਰਕਾਰ, ਜੱਸੀ, ਚੇਅਰਮੈਨ ਪਲੈਨਿੰਗ ਬੋਰਡ ਪੰਜਾਬ, ਜੋਗਿੰਦਰ ਸਿੰਘ ਵਾਸੀ, ਐਮਡੀ ਗਾਉਂਦਾ ਪੰਜਾਬ ਕੈਨੇਡਾ, ਐਡਵੋਕੇਟ ਅਸ਼ਵਨੀ ਕੁਮਾਰ ਪਹੁੰਚੇ। ਸਰੇਨਾ ਮੱਲਣ ਦਾ ਪਿੰਡ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਜਿੱਥੇ ਫੁੱਲਾਂ ਦੇ ਹਾਰ ਪਾ ਕੇ ਜੀ ਆਇਆਂ ਨੂੰ ਕਿਹਾ ਗਿਆ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਰੇਨਾ ਮੱਲਣ ਪਹਿਲੀ ਅਜਿਹੀ ਪੰਜਾਬਣ ਹੈ ਜਿਸ ਨੇ ਇਟਲੀ ਵਿੱਚ ਲੋਕਲ ਪੁਲਿਸ ਵਿੱਚ ਭਰਤੀ ਹੋਣ ਦਾ ਮਾਣ ਹਾਸਲ ਕੀਤਾ ਹੈ। ਜ਼ਿਕਰਯੋਗ ਹੈ ਕਿ ਸਰੇਨਾ ਮੱਲਣ ਨੇ ਕੰਪਿਊਟਰ ਇੰਜੀਨੀਅਰਿੰਗ ਦੀ ਡਿਗਰੀ ਵਿੱਚੋਂ ਸੌ ਫੀਸਦੀ ਨੰਬਰ ਪ੍ਰਾਪਤ ਕੀਤੇ ਸਨ ਅਤੇ ਉਣੰਜਾ ਪੋਸਟਾਂ ਲਈ ਪੰਦਰਾਂ ਸੌ ਦੇ ਕਰੀਬ ਉਮੀਦਵਾਰ ਪਹੁੰਚੇ ਸਨ, ਜਿਨ੍ਹਾਂ ਵਿੱਚ ਸਰੇਨਾ ਮੱਲਣ ਪਹਿਲਾ ਸਥਾਨ ਪ੍ਰਾਪਤ ਕਰਕੇ ਲੋਕਲ ਪੁਲਿਸ ਵਿੱਚ ਭਰਤੀ ਹੋਏ ਸਨ। ਇਸ ਮੌਕੇ ਸਰੇਨਾ ਮੱਲਣ ਦੇ ਪਿਤਾ ਹਰਦਿਆਲ ਮੱਲਣ ਨੇ ਕਿਹਾ ਕਿ ਜੋ ਮਾਨ ਸਨਮਾਨ ਪਿੰਡ ਵਾਸੀਆਂ ਨੇ ਦਿੱਤਾ ਹੈ, ਉਸ ਲਈ ਸਰੇਨਾ ਮੱਲਣ ਦੇ ਹੌਸਲੇ ਹੋਰ ਵੀ ਬੁਲੰਦ ਹੋਏ ਨੇ। ਉਹਨਾਂ ਲੜਕੀਆਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕਰਕੇ ਆਪਣੇ ਪੈਰਾਂ ਤੇ ਖੜਨ।
ਹਾਂਜੀ, ਅਸੀਂ ਮਤਲਬ ਇਟਲੀ ਤੋਂ ਆਏ, ਸਾਡੀ ਬੇਟੀ ਪੁਲਿਸ ਆਫਿਸਰ ਬਣੀ ਉੱਥੇ। ਅਸੀਂ ਸਾਰੇ ਪਿੰਡ ਵਾਸੀਆਂ ਨੇ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇੱਥੇ ਪਿੰਡ ਆਉਣ 'ਤੇ ਸਨਮਾਨਿਤ ਕੀਤਾ ਸਾਡੀ ਬੇਟੀ ਨੂੰ, ਅਤੇ ਅਸੀਂ ਸਾਰੇ ਪਿੰਡ ਵਾਸੀਆਂ ਦਾ ਅਤੇ ਬਾਹਰੋਂ ਆਏ ਸੱਜਣਾਂ ਦਾ, ਜਿੰਨੇ ਵੀ ਦੋਸਤ ਮਿੱਤਰ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਮਾਣ ਨੂੰ ਵਧਾਇਆ ਅਤੇ ਸਾਨੂੰ ਬਹੁਤ ਚੰਗਾ ਲੱਗਾ। ਧੰਨਵਾਦ।
ਕੀ ਲੜਕੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਲੜਕਿਆਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਵੱਧ ਤੋਂ ਵੱਧ ਪੜ੍ਹਾਈ ਕਰੋ, ਆਪਣੇ ਪੈਰਾਂ 'ਤੇ ਖੜ੍ਹੋ ਅਤੇ ਆਪਣੇ ਜਿਹੜਾ ਮਾਂ ਪਿਓ ਦਾ ਨਾਂ ਉੱਚਾ ਕਰੋ, ਆਪਣੇ ਸਮਾਜ ਦਾ ਅਤੇ ਇੰਡੀਆ ਦਾ ਨਾਂ ਉੱਪਰ ਲੈ ਕੇ ਜਾਓ।
ਇਸ ਦੌਰਾਨ ਬਲਾਕ ਸੰਮਤੀ ਮੈਂਬਰ ਸਰੂਪ ਕੁਮਾਰ ਨੇ ਕਿਹਾ ਕਿ ਪਿੰਡ ਨੂੰ ਮਾਣ ਹੈ ਕਿ ਸਰੇਨਾ ਮੱਲਣ ਨੇ ਪਿੰਡ ਦਾ ਹੀ ਨਹੀਂ ਸਗੋਂ ਪੰਜਾਬ ਤੇ ਭਾਰਤ ਦਾ ਨਾਂ ਰੌਸ਼ਨ ਕੀਤਾ ਹੈ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਵੀ ਪਿੰਡ ਦਾ ਬੱਚਾ ਵਿੱਦਿਆ ਤੇ ਖੇਡਾਂ ਦੇ ਖੇਤਰ ਵਿੱਚ ਮੱਲਾਂ ਮਾਰੇਗਾ ਤਾਂ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਮਾਣ ਸਨਮਾਨ ਕੀਤਾ ਜਾਵੇਗਾ।
ਅੱਜ ਸਾਡੇ ਪਿੰਡ ਦੀ ਬੇਟੀ ਸਰੀਨਾ ਮੱਲਣ, ਜੋ ਕਿ ਵਿਦੇਸ਼ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿੰਦੇ ਆ, ਉਹਨਾਂ ਨੂੰ ਇਟਲੀ ਦੇ ਵਿੱਚ ਪੁਲਿਸ ਦੀ ਨੌਕਰੀ ਜਿਹੜੀ ਆ ਉਹ ਅ, ਮਿਲੀ ਆ ਅਤੇ ਉਹ ਅੱਜ ਕਾਫੀ ਦੇਰ ਬਾਅਦ ਸਾ- ਪੰਜਾਬ ਆਏ ਆ ਆਪਣੇ ਘਰ। ਇਸ ਕਰਕੇ ਉਹਨਾਂ ਨੂੰ ਅੱਜ ਆਪਣੇ ਘਰ ਚਾਹ ਦੇ ਸੱਦੇ 'ਤੇ ਬੁਲਾਇਆ ਸੀਗਾ ਔਰ ਉਹਨਾਂ ਨੂੰ ਪਿੰਡ ਦੇ ਹੋਰ ਸਾਰੇ ਪਤਵੰਤੇ ਸੱਜਣਾ ਸੱਜਣਾ ਨੂੰ ਬੁਲਾ ਕੇ ਜੋ ਸਰੀਨਾ ਮੱਲਣ ਸਾਡੀ ਬੇਟੀ ਆ, ਜਿਹਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਤੋ ਸਾਡਾ ਇਹ ਪਿੰਡ ਬੀੜ ਬੰਸੀਆਂ ਜ਼ਿਲ੍ਹੇ ਜਲੰਧਰ ਦੇ ਵਿੱਚ ਜੋ ਸਾਡੀ ਬੇਟੀ ਇਹ ਜਨਮੀ ਪਲੀ ਅਤੇ ਉੱਧਰ ਜਾ ਕੇ ਇਟਲੀ ਦੇ ਵਿੱਚ ਇਹਨਾਂ ਨੇ ਨੌਕਰੀ ਕਰਕੇ ਪੁਲਿਸ ਦੀ ਪਿੰਡ ਦਾ ਨਾਮ ਰੋਸ਼ਨ ਕੀਤਾ ਔਰ ਪੰਜਾਬ ਦਾ ਤੇ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ, ਕਿਉਂਕਿ ਪਹਿਲੇ ਨੰਬਰ 'ਤੇ ਇਹ ਬੇਟੀ ਨੇ ਸੌ ਵਿੱਚੋਂ ਸੌ ਨੰਬਰ ਪ੍ਰਾਪਤ ਕਰਕੇ ਪੂਰਾ ਇਤਿਹਾਸ ਰਚਿਆ, ਜੋ ਕਿ ਕਿਸੇ ਨੇ ਅੱਜ ਤੱਕ ਇਹ ਨਹੀਂ ਰਚਿਆ।
ਅੱਜ ਜੇਸੀਆਈ ਗੁਰਾਇਆ ਸਿਟੀ ਸਟਾਰ ਵੱਲੋਂ ਸਰੇਨਾ ਮੱਲਨ ਜੀ, ਜੋ ਕਿ ਅ, ਇਟਲੀ ਦੇ ਵਿੱਚ ਲੋਕਲ ਪੁਲਿਸ ਆਫੀਸਰ ਦੇ ਅ, ਤੌਰ ਤੇ ਸਿਲੈਕਟ ਹੋਏ ਨੇ, ਜਿਨ੍ਹਾਂ ਨੇ ਸੌ ਦੇ ਵਿੱਚੋਂ ਸੌ ਮਾਰਕਸ ਚੋਂ ਇੱਕ ਸਪੈਸ਼ਲ ਟੈਸਟ ਹੁੰਦਾ ਉੱਥੇ ਜੌਬ ਅਪਲਾਈ ਕਰਨ ਦੇ ਲਈ, ਉਹਦੇ ਵਿੱਚੋਂ ਸੌ ਪਰਸੈਂਟ ਮਾਰਕਸ ਲੈ ਕੇ ਅ, ਪੁਲਿਸ ਆਫੀਸਰ ਬਣੇ ਨੇ, ਜੋ ਕਿ ਬਹੁਤ ਹੀ ਵੱਡੀ ਉਪਲਬਧੀ ਆ। ਤੇ ਉਸੇ ਉਪਲਬਧੀ ਨੂੰ ਸੈਲੀਬ੍ਰੇਟ ਕਰਨ ਲਈ ਤੇ ਉਹਨਾਂ ਨੂੰ ਆਨਰ ਕਰਨ ਦੇ ਲਈ ਅ, ਸਾਡੀ ਜੇਸੀਆਈ ਗੁਰਾਇਆ ਸਿਟੀ ਸਟਾਰ the team under the leadership of Gaurav Kaushal, the president of L O J C I Goraya City Star, ਉਹਨਾਂ ਦੀ ਲੀਡਰਸ਼ਿਪ ਦੇ ਅੰਡਰ ਤੇ ਉਹਨਾਂ ਦੇ ਇਨੀਸ਼ੀਏਟਿਵ ਦੇ ਨਾਲ ਤੇ ਪੂਰੀ ਟੀਮ ਦੇ ਨਾਲ ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ, ਜਿਹਦੇ ਵਿੱਚ ਸਾਰੇ ਮੈਂਬਰ ਮੌਜੂਦ ਸੀ ਤੇ ਸਾਡੇ ਮੀਡੀਆ ਪਰਸਨ ਵੀ ਸਾਡੇ ਮੌਜੂਦ ਸੀ ਤੇ ਉਹਨਾਂ ਦੇ ਸਾਰੇ ਪਿੰਡ ਦੇ ਮੈਂਬਰ ਮੌਜੂਦ ਸੀਗੇ, ਜਿਹਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਸੀ। ਤੇ ਅਸੀਂ ਬਹੁਤ ਵਧੀਆ ਗੱਲ ਆ ਤੇ ਮਾਣ ਮਹਿਸੂਸ ਵਾਲੀ ਗੱਲ ਆ ਕਿ ਸਾਡੇ ਜਿਹੜੇ ਏਰੀਆ ਦੇ ਬੱਚੇ ਆ, ਉਹ ਬਾਹਰ ਜਾ ਕੇ ਵੀ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਉਪਲਬਧੀਆਂ ਹਾਸਲ ਕਰ ਰਿਹਾ। ਤੇ।